ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਸੋ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਲੈਵਲ ਦੀ ਇੱਕ ਭਰਤੀ ਨਿਕਲੀ ਸੀਗੀ ਜੀ C C D E O ਦੀ, ਯਾਨੀ ਕਿ clerk cum data entry operator ਦੀ। ਤਾਂ ਬਈ ਜਿਹੜੀ ਇਹ ਭਰਤੀ ਦੋ ਹਜ਼ਾਰ ਚੌਵੀ ਦੇ ਵਿੱਚ ਆਈ ਸੀ, ਇਸ ਦੇ ਲਈ ਇੱਕ ਖਾਸ ਇਨਫੋਰਮੇਸ਼ਨ ਹੈ ਕਿ ਇਸ ਭਰਤੀ ਜਿੰਨਾ ਵੀ ਵਿਦਿਆਰਥੀਆਂ ਨੇ ਭਰੀ ਸੀ ਬਈ ਉਹਦੇ Admit Card ਆ ਚੁੱਕੇ ਆ। ਤਾਂ ਤੁਸੀਂ ਜਿਹੜਾ ਹੈਗਾ ਜੀ ਉਹ ਮਹਿਕਮੇ ਦੀ ਸਾਈਟ ਤੇ ਜਾਓਗੇ ਤਾਂ ਉੱਥੇ ਤੁਹਾਨੂੰ ਸਭ ਤੋਂ ਪਹਿਲਾਂ ਹੀ ਜਿਹੜਾ ਹੈਗਾ ਜੀ ਨੋਟੀਫਿਕੇਸ਼ਨ ਮਿਲੇਗਾ ਕਿ ਜਿਹੜੀਆਂ ਉਹ ਵੀਹ ਭਰਤੀਆਂ ਸੀਗੀਆਂ clerk cum data entry operator ਦੀਆਂ, ਤਾਂ ਉਹਦੀ ਜਿਹੜੀ ਐਗਜ਼ਾਮ ਡੇਟ ਹੈਗੀ ਹੈ ਜੀ ਉਹ ਅੱਜ ਜਿਹੜੀ ਹੈਗੀ ਹੈ ਜੀ ਆਊਟ ਹੋ ਚੁੱਕੀ ਹੈ। ਤਾਂ ਤੁਸੀਂ ਆਪਣੇ ਜਿਹੜੇ Admit Card ਹੈਗੇ ਆ ਜੀ ਉਹ ਡਾਊਨਲੋਡ ਕਰ ਸਕਦੇ ਹੋ ਜੀ। ਠੀਕ ਹੈ, ਸਾਈਟ ਤੇ ਜਾਓਗੇ P S S S B ਦੇ ਤਾਂ ਤੁਹਾਨੂੰ ਉੱਥੋਂ ਇਹ ਨੋਟੀਫਿਕੇਸ਼ਨ ਮਿਲ ਜਾਏਗਾ ਤੇ ਤੁਸੀਂ ਆਪਣਾ ਜਿਹੜਾ Admit Card ਹੈਗਾ ਜੀ ਰੋਲ ਨੰਬਰ ਵਾਈਜ਼ ਉਹ ਡਾਊਨਲੋਡ ਹੈਗਾ ਜਿਹੜਾ ਉਹ ਕਰ ਸਕਦੇ ਹੈਗੇ ਜੀ। ਠੀਕ ਹੈ ਜੀ, ਤਾਂ ਇਹ ਜਦੋਂ ਤੁਸੀਂ ਡਾਊਨਲੋਡ ਕਰ ਲਓਗੇ ਤਾਂ ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਸਪਸ਼ਟ ਦਿੱਤਾ ਹੋਇਆ ਕਿ ਜਿਹੜੀ ਐਗਜ਼ਾਮੀਨੇਸ਼ਨ ਹੈ ਉਹ ਚੌਦਾਂ ਨੌ ਨੂੰ ਹੈਗੀ ਹੈ। ਐਵੇਂ ਟਾਈਮ ਵੀ ਉਹਨਾਂ ਨੇ ਦਿੱਤਾ ਕਿ ਦਸ ਵਜੇ ਦਾ ਹੋਏਗਾ, ਰਿਪੋਰਟਿੰਗ ਟਾਈਮ ਵੀ ਦਿੱਤਾ ਹੋਇਆ ਤੇ ਐਗਜ਼ਾਮ ਦੀ ਜਿਹੜੀ ਡਿਊਰੇਸ਼ਨ ਹੈ ਜੀ ਉਹ ਡੇਢ ਸੌ ਮਿੰਟ ਦੀ ਹੋਏਗੀ। ਤਾਂ ਇਹਦੇ ਨਾਲ ਹੀ ਤੁਸੀਂ ਥੱਲੇ ਸਾਰੀ ਦੀ ਸਾਰੀ ਇੰਸਟਰਕਸ਼ਨ ਦਿੱਤੀ ਹੋਏਗੀ। ਤਾਂ ਬਈ ਧਿਆਨ ਨਾਲ ਉਹਨਾਂ ਸਾਰੀਆਂ ਹੀ ਇੰਸਟਰਕਸ਼ਨਸ ਨੂੰ ਪੜ੍ਹ ਕੇ ਕਿ ਕੀ ਕੀ ਤੁਸੀਂ ਲੈ ਕੇ ਜਾਣਾ, ਉਹ ਸਾਰਾ ਕੁਝ ਬਰੀਫਲੀ ਡਿਸਕਸ ਕੀਤਾ ਹੁੰਦਾ, ਤਾਂ ਘੱਟੋ ਘੱਟ ਉਹ ਜ਼ਰੂਰ ਪੜ੍ਹ ਕੇ ਜਾਇਆ ਕਰੋ ਤਾਂ ਜੋ ਤੁਹਾਨੂੰ ਉੱਥੇ ਜਾ ਕੇ ਦਿੱਕਤ ਨਾ ਆਵੇ। ਠੀਕ ਹੈ, ਸੋ ਕਈ ਵਾਰੀ ਵਿਦਿਆਰਥੀ ਉੱਥੇ ਜਾ ਕੇ ਫਿਰ ਫੇਸ ਕਰਦੇ ਆ ਪ੍ਰੋਬਲਮ। ਠੀਕ ਹੈ, ਕਿਉਂ ਕਰਦੇ? ਕਿਉਂਕਿ ਉਹ ਇਹਨਾਂ ਇੰਸਟਰਕਸ਼ਨਸ ਨੂੰ ਧਿਆਨ ਨਾਲ ਨਹੀਂ ਪੜ੍ਹਦੇ। ਠੀਕ ਹੈ, ਤਾਂ ਉਹ ਜਿਹੜੀ ਭਰਤੀ ਹੈ C C D E O ਦੀ, ਉਸ ਦੇ ਜਿਹੜੇ Admit Card ਆ ਚੁੱਕੇ ਆ, ਮਹਿਕਮੇ ਦੀ ਸਾਈਟ ਤੋਂ ਡਾਊਨਲੋਡ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਾਕੀ ਟੈਟ Buzzer ਅਕੈਡਮੀ ਦੇ ਜਿਹੜਾ Punjab Buzzer ਪਲੇਟਫਾਰਮ ਹੈ, ਇਹਦੇ ਤੇ ਤੁਹਾਨੂੰ ਇੱਕ ਯੂਨੀਵਰਸਲ ਬੈਚ ਵੀ ਲਾਂਚ ਕੀਤਾ ਗਿਆ। ਤਾਂ ਜਿਹੜੇ ਵਿਦਿਆਰਥੀ ਅਗਲੇਰੀਆਂ ਭਰਤੀਆਂ ਜਿਹਦੇ ਵਿੱਚ S S S S C G D, P S S S B, V D O, Punjab police, ਪਟਵਾਰੀ, ਤਾਂ ਇਹਦੇ ਜਿਹੜੇ ਆਨਲਾਈਨ ਤੇ ਆਫਲਾਈਨ ਦੋਨੋਂ ਮੋਡ ਦੇ ਵਿੱਚ ਬੈਚ ਮਿਲ ਜਾਣਗੇ। ਇਹ ਤੁਹਾਨੂੰ ਫੀ ਕ੍ਰਾਈਟੇਰੀਆ ਦਿਸ ਰਿਹਾ। ਤਾਂ ਹੋਰ ਵਧੇਰੇ ਜਾਣਕਾਰੀ ਲਈ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਣਗੇ ਟੈਲੀਗ੍ਰਾਮ ਦੇ, ਇੰਸਟਾਗ੍ਰਾਮ ਦੇ, ਫੇਸਬੁੱਕ ਦੇ, ਤਾਂ ਤੁਸੀਂ ਉਹਨਾਂ ਦੇ ਥਰੂ ਵੀ ਅਪਡੇਟ ਰਹਿ ਸਕਦੇ ਹੋ। ਨਹੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਜੋ ਲੇਟੈਸਟ ਲੇਟੈਸਟ ਅਪਡੇਟਸ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਬਾਕੀ ਬੈਚ ਲੈਣਾ ਤਾਂ ਵੀ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਕੋਈ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਤਾਂ ਬਹੁਤ ਬਹੁਤ ਧੰਨਵਾਦ।